ਸਾਹਮਣੇ ਕਾਲਜ ਦੀ ਪ੍ਰਬੰਧਕੀ ਟੀਮ ਬੈਠੀ ਹੈ, ਇੱਥੋਂ ਦੇ ਐਮਐਲਏ ਸਾਹਿਬਾਨ ਬੈਠੇ ਹੈ, ਮਿਨਿਸਟਰ ਸਾਹਿਬਾਨ ਬੈਠੇ ਹੈ ਔਰ ਜਿਨ੍ਹਾਂ ਸਟੂਡੈਂਟਸ ਨੇ ਇਸ ਫੈਸਟੀਵਲ ਨੂੰ ਕਾਮਯਾਬ ਕੀਤਾ ਹੈ, ਉਹ ਮੇਰੇ ਸਾਹਮਣੇ ਬੈਠੇ ਹੈ। ਔਰ ਸਭ ਤੋਂ ਇੰਪੋਰਟੈਂਟ ਤੇ ਔਖਾ ਕੰਮ, ਜਿਨ੍ਹਾਂ ਨੇ ਜੱਜਮੈਂਟ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ ਕੀਤੀ ਹੈ, ਜੱਜ ਸਾਹਿਬਾਨ ਬੈਠੇ ਹੈ, ਟਾਈਮ ਕੀਪਰਸ ਬੈਠੇ ਹੈ। ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਔਰ ਮੇਰੇ ਲਈ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੇਜਸ ਨੇ, ਮੇਰੇ ਲਈ ਕੋਈ ਨਵੀਆਂ ਨਹੀਂ, ਕਿਉਂਕਿ ਮੈਂ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇੰਟਰ ਕਾਲਜ ਤੇ ਜ਼ੋਨਲ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਆ। ਕਿਉਂਕਿ ਅਸੀਂ ਵੀ ਬਹੁਤ, ਕਰਮਜੀਤ ਮੇਰੇ ਨਾਲ ਹੁੰਦਾ ਸੀ, ਗਿੱਲ ਸਾਹਿਬ, ਤੇਜੀ, ਇਹ ਵੀ ਨਾਲ ਹੁੰਦੇ ਸੀ ਤੇ ਅਸੀਂ ਕੋਈ ਇੰਟਰ ਕਾਲਜ ਕੰਪੀਟੀਸ਼ਨ ਚਾਹੇ ਕਵਿਤਾ ਉਚਾਰਨ ਮੁਕਾਬਲਾ ਛੱਡਦੇ ਨਹੀਂ ਸੀ। ਇਹ ਜਿਹੜੇ ਬੱਚੇ ਬੈਠੇ, ਇਹਨਾਂ ਨੇ ਪਰਫਾਰਮ ਕਰਨਾ ਹੈ। ਇਹ ਜਿਹੜੀ ਸਟੇਜ ਹੈ, ਇਹ ਬਹੁਤ ਵਧੀਆ ਇੱਕ ਇਸ ਤਰ੍ਹਾਂ ਦਾ ਪਲੇਟਫਾਰਮ ਹੈ। ਇੱਥੋਂ ਨਿਕਲ ਕੇ ਬਹੁਤ ਵੱਡੇ ਵੱਡੇ ਕਲਾਕਾਰ, ਇੱਥੋਂ ਨਿਕਲ ਕੇ ਬਹੁਤ ਵੱਡੇ ਵੱਡੇ ਰੰਗਕਰਮੀ ਔਰ ਦੇਸ਼ ਦਾ ਨਾਮ ਉੱਚਾ ਕਰਨ ਵਾਲੇ, ਆਪਣਾ ਨਾਮ ਉੱਚਾ ਕਰਨ ਵਾਲੇ। ਇਹ ਮੌਕਾ ਬਹੁਤ ਬੈਸਟ ਉਮਰ ਦੇ ਵਿੱਚ ਮਿਲਦਾ ਹੈ ਇੱਥੇ ਪਰਫਾਰਮ ਕਰਨ ਦਾ। ਮੈਂ ਤੁਹਾਨੂੰ ਦੱਸ ਦਿੰਦਾ, ਜਦੋਂ ਸੁਨਾਮ ਕਾਲਜ ਦੇ ਵਿੱਚ, ਮੈਂ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ ਦਾ ਵਿਦਿਆਰਥੀ ਹਾਂ, ਜਦੋਂ ਸੁਨਾਮ ਕਾਲਜ ਦੇ ਵਿੱਚ ਯੂਥ ਫੈਸਟੀਵਲ ਹੋਇਆ ਤਾਂ ਮੈਨੂੰ ਵੀ ਯਾਰਾਂ ਦੋਸਤਾਂ ਨੇ ਪੰਪ ਭਰ ਕੇ ਸਟੇਜ ਤੇ ਚਾੜ੍ਹਤਾ, ਕਹਿੰਦੇ, "ਚੜ੍ਹ ਜਾ, ਚੜ੍ਹ ਜਾ, ਕੁਝ ਨਹੀਂ ਹੁੰਦਾ।" ਮੈਂ ਕਦੇ ਗਿਆ ਨਹੀਂ ਸੀ, ਕਰਿਆ ਨਹੀਂ ਸੀ, ਨਾ ਮੈਨੂੰ ਕੋਈ, ਚਲੋ ਊਂ ਵੈਸੇ ਕਲਾਸ 'ਚ ਚਲੋ ਯਾਰਾਂ ਦੋਸਤਾਂ ਨਾਲ ਜਿਵੇਂ ਕੰਟੀਨ 'ਚ ਬੈਠੇ ਜਾਂ ਚਲੋ ਗੱਲਬਾਤ ਕਰਦੇ ਰਹਿੰਦੇ ਸੀ। ਤੇ ਜਦੋਂ ਮੈਂ ਇਦਾਂ ਦੇਖਿਆ ਸਾਰਾ ਮਾਹੌਲ, ਉਸ ਦਿਨ ਮੈਨੂੰ ਆ ਜਿਹੜਾ ਲੈਕਚਰ ਸਟੈਂਡ ਹੈ, ਉਸ ਦਿਨ ਮੈਨੂੰ ਇਹਦੀ ਅਹਿਮੀਅਤ, ਇਹਦੀ ਕੀਮਤ ਦਾ ਪਤਾ ਲੱਗਿਆ। ਤਾੜੀਆਂ ਬਾਅਦ ਚ ਮਾਰ ਲਿਓ, ਪਹਿਲਾਂ ਪੂਰੀ ਗੱਲ ਸੁਣ ਲਓ।
ਇਹ ਕਾਹਦੇ ਵਾਸਤੇ ਹੈ? ਜੇ ਲੱਤਾਂ ਕੰਬਦੀਆਂ ਹੋਣ ਤਾਂ ਦਿਸਦੀਆਂ ਨਹੀਂ ਬਸ। ਮੇਰੀਆਂ ਲੱਤਾਂ ਕੰਬੀ ਜਾਂਦੀਆਂ ਸੀ, ਇਹਦੇ ਕਰਕੇ ਨਜ਼ਰ ਨਹੀਂ ਆਉਂਦੀਆਂ ਸੀ ਅੱਗੇ। ਬੜੀ ਵਧੀਆ ਚੀਜ਼ ਹੈ ਇਹ। ਮੈਂ ਸੋਚਦਾ ਸੀ ਅੱਜ ਇੱਕ ਵਾਰੀ ਸਟੇਜ ਤੋਂ ਉਤਰ ਜਾਈਏ ਸੁੱਖੀ ਸਾਂਦੀ, ਮੈਂ ਦੁਬਾਰੇ ਜ਼ਿੰਦਗੀ 'ਚ ਨਹੀਂ ਸਟੇਜ ਤੇ ਜਾਣਾ। ਕੀ ਪਤਾ ਸੀ ਪਰਮਾਤਮਾ ਨੇ ਸਾਰੀ ਜ਼ਿੰਦਗੀ ਹੀ ਸਟੇਜਾਂ ਤੇ ਲਿਖੀ ਹੋਈ ਸੀ। ਕੀ ਪਤਾ ਲੱਗਦਾ, ਸੋਚਿਆ ਸੋਚ ਨਾ ਹੋਈਐ, ਜੋ ਸੋਚੈ ਲੱਖ ਵਾਰ। ਬੜੇ ਕੰਪੀਟੀਸ਼ਨ 'ਚ ਗਏ, ਜਿੱਤੇ, ਕਈ ਜਗ੍ਹਾ ਤੇ ਹਾਰੇ ਵੀ। ਔਰ ਮੈਂ ਜਿਹੜੇ ਅੱਜ ਜਿੱਤੇ ਨੇ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ। ਨਾਲ ਨਾਲ ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਹੰਕਾਰ ਨਹੀਂ ਕਰਨਾ ਜਿੱਤ ਕੇ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ, ਮੁਕਾਬਲਾ ਹੋਣਾ ਹੀ ਨਹੀਂ ਸੀ ਫਿਰ। ਕਈ ਵਾਰੀ ਜੱਜਮੈਂਟ ਨਾਲ ਵੀ ਸ਼ਿਕਵੇ ਰਹਿ ਜਾਂਦੇ ਨੇ, ਪਤਾ ਨਹੀਂ ਜੱਜਾਂ ਨੇ ਸਾਨੂੰ ਠੀਕ ਨਹੀਂ ਜੱਜ ਕੀਤਾ, ਜਾਂ ਕਈ ਵਾਰੀ ਰਿਹਰਸਲਾਂ ਕੀਤੀਆਂ ਹੁੰਦੀਆਂ ਨੇ, ਸਟੇਜ ਤੇ ਟਾਈਮਿੰਗ ਉਸ ਤਰ੍ਹਾਂ ਦੀ ਨਹੀਂ ਬਣਦੀ ਕਿ ਰਿਹਰਸਲਾਂ 'ਚ, ਕਿਉਂਕਿ ਹੁਣ ਜਿਹੜੇ ਮੁੰਡੇ ਅੱਜ ਹੁਣ ਪਰਫਾਰਮ ਕਰਕੇ ਗਏ ਤੋਂ ਪਹਿਲਾਂ ਲੁੱਡੀ ਜਾਂ ਹੁਣ ਆ ਮੁੰਡੇ ਤਿਆਰ ਨੇ, ਇਹ ਕੋਈ ਇਹ ਥੋੜੀ ਹੈ ਕਿ ਇਦਾਂ ਹੀ ਆ ਕੇ, ਇਹਨਾਂ ਨੇ ਰਿਹਰਸਲਾਂ ਕੀਤੀਆਂ, ਕੱਲੇ ਕੱਲੇ ਡੱਗੇ ਤੇ, ਢੋਲ ਦੇ ਡੱਗੇ ਤੇ ਰਿਹਰਸਲਾਂ ਕੀਤੀਆਂ। ਸੋ ਥੱਲੇ ਬਹਿ ਕੇ ਹੂਟਿੰਗ ਕਰਨਾ ਬੜਾ ਆਸਾਨ ਹੈ ਜੀ, ਸਟੇਜ ਤੇ ਪਰਫਾਰਮ ਕਰਨਾ ਬਹੁਤ ਔਖਾ। ਸੋ ਹਰੇਕ ਨੂੰ ਐਪਰੀਸ਼ੀਏਟ ਕਰੋ, ਘੱਟੋ ਘੱਟ ਐਫਰਟ ਤਾਂ ਕੀਤੀ ਨਾ, ਕੋਸ਼ਿਸ਼ ਤਾਂ ਕੀਤੀ ਨਾ ਉਹਨੇ ਆ ਕੇ ਪਰਫਾਰਮ ਕਰਨ ਦੀ। ਅੱਜ ਇਸ ਵਾਰ ਨਹੀਂ, ਅਗਲੀ ਵਾਰ ਫਸਟ ਆ ਜਾਊਗਾ। ਸੋ ਅਸੀਂ ਕਵਿਤਾ ਉਚਾਰਨ ਮੁਕਾਬਲੇ 'ਚ, ਹਿਸਟ੍ਰੋਨਿਕਸ 'ਚ, ਡਿਬੇਟ 'ਚ, ਗੀਤ ਗਜ਼ਲ 'ਚ ਕਰਮਜੀਤ ਦੇ ਨਾਲ ਅਸੀਂ ਜਾਂਦੇ ਸੀ ਔਰ ਇੰਨਾ ਕੁ ਸਾਡਾ ਉਸ ਇਲਾਕੇ 'ਚ ਬਣ ਗਿਆ ਸੀਗਾ ਵੀ ਜਿੱਥੇ ਅਸੀਂ ਜਾ ਕੇ ਆਪਦਾ ਨਾਂ ਲਿਖਾਤਾ, ਕਹਿੰਦੇ ਲੈ ਵੀ ਜਿੱਤ ਗਏ ਤਾਂ ਜਿੱਤ ਗਏ, ਹੁਣ ਇਹ ਨਹੀਂ ਛੱਡਦੇ, ਕਿਉਂਕਿ ਸਾਨੂੰ ਆਪਣੀ ਪਰਫਾਰਮੈਂਸ ਤੇ ਯਕੀਨ ਹੋ ਗਿਆ ਸੀ, ਹੋਰ ਵਧੀਆ ਹੋਈ ਜਾਂਦੀ ਸੀ। ਸੋ ਪਤਾ ਨਹੀਂ ਕਿੰਨੀਆਂ ਕੁ ਟਰੋਫੀਆਂ ਘਰੇ ਪਈਆਂ, ਪਤਾ ਨਹੀਂ ਕਿੰਨੀਆਂ ਕੁ ਸਾਡੇ ਪ੍ਰਿੰਸੀਪਲ ਸਾਹਿਬ ਦੇ ਕਮਰੇ 'ਚ ਪਈਆਂ। ਤੇ ਉਹ ਤੋਂ ਬਾਅਦ ਤਾਂ ਪ੍ਰਮਾਤਮਾ ਨੇ ਕਲਾਕਾਰ ਹੀ ਬਣਾਤੇ। ਪਲੱਸ 2 'ਚ ਪੜ੍ਹਦਾ ਸੀ ਜਦੋਂ, ਸੁਪਰਸਟਾਰ ਬਣ ਗਏ। ਫਿਰ ਉਹ ਤੋਂ ਬਾਅਦ ਪ੍ਰਮਾਤਮਾ ਨੇ ਇੱਧਰਲੇ ਪਾਸੇ ਲਿਆਂਦਾ। ਇਹ ਵੀ ਨਹੀਂ ਸੋਚਿਆ ਸੀ ਕਦੇ ਕਿ ਜਿਹੜੇ ਯੂਥ ਫੈਸਟੀਵਲਾਂ ਦੀਆਂ ਸਟੇਜਾਂ ਤੇ ਜੱਜਮੈਂਟ ਦੀ ਵੇਟ ਕਰਿਆ ਕਰਾਂਗੇ, ਉਹਨਾਂ ਯੂਥ ਫੈਸਟੀਵਲਾਂ 'ਚ ਕਦੇ ਚੀਫ ਗੈਸਟ ਵੀ ਬਣ ਕੇ ਜਾਇਆ ਕਰਾਂਗੇ। ਕੁਦਰਤ ਹੈ, ਕੁਦਰਤ, ਪਰਮਾਤਮਾ। ਤੁਸੀਂ ਵੀ ਇਹੀ ਕਰ ਸਕਦੇ ਹੋ। ਬਿਲਕੁਲ ਆਪਣਾ ਦ੍ਰਿੜ ਇਰਾਦੇ ਔਰ ਆਪਣੀ ਮੰਜ਼ਿਲ ਅਰਜੁਨ ਵਾਂਗੂ ਸਿਰਫ ਮੱਛੀ ਦੀ ਅੱਖ ਹੀ ਨਜ਼ਰ ਆਵੇ ਬਸ। ਆਪਣੇ ਗੋਲ ਤੈਅ ਕਰੋ। ਬਹੁਤ ਟੈਲੈਂਟ ਹੈ ਤੁਹਾਡੇ 'ਚ, ਚਾਹੇ ਵਕੀਲ ਬਣਨਾ ਚਾਹੁੰਦੇ ਹੋ, ਚਾਹੇ ਡਾਕਟਰ ਬਣਨਾ ਚਾਹੁੰਦੇ ਹੋ, ਇੰਜੀਨੀਅਰ ਬਣਨਾ ਚਾਹੁੰਦੇ ਹੋ, ਆਈਏਐਸ ਜਾਣਾ ਚਾਹੁੰਦੇ ਹੋ, ਆਈਪੀਐਸ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਇਰਾਦਾ ਚਾਹੀਦਾ। ਕਿਸੇ ਦੇ ਕਹੇ ਤੇ ਨਹੀਂ ਹੋ ਸਕਦਾ ਇਹ ਕੰਮ ਵੀ ਉਹ ਬਣ ਜਾ। ਅੰਦਰੋਂ ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ, ਆ ਗੱਲ ਨੋਟ ਕਰ ਲਿਓ। ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ, ਆਂਡੇ ਨੇ ਟੁੱਟਣਾ ਹੀ ਟੁੱਟਣਾ ਹੈ। ਪਰ ਜੇ ਉਹ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਹੈ ਤਾਂ ਉਹਦੇ ਅੰਦਰਲੀ ਜ਼ਿੰਦਗੀ ਖਤਮ, ਪਰ ਜੇ ਉਹੀ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ। ਇੰਨਾ ਕੁ ਫਰਕ ਹੈ ਬਸ। ਆਪਣੇ ਅੰਦਰੋਂ ਫੁੱਟੋ ਕਿ ਤੁਸੀਂ ਕੌਣ ਹੋ। ਬਾਹਰਲੀ ਫੋਰਸ ਨਾਲ ਕੁਝ ਨਹੀਂ ਹੋ ਸਕਦਾ। ਮਾਪੇ ਕਹਿਣ ਲੱਗ ਜਾਂਦੇ ਡਾਕਟਰ ਬਣ ਜਾਣ, ਸਾਰੇ ਡਾਕਟਰ ਬਣ ਕੇ ਮਰੀਜ਼ ਕੌਣ ਬਣੂਗਾ ਫਿਰ? ਜਾਂ ਮਾਪੇ ਕਹੇ ਪਾਇਲਟ ਬਣ ਜਾ, ਫਿਰ ਸਵਾਰੀਆਂ ਕੌਣ ਬਣਨਗੀਆਂ ਵੀ ਸਾਰੇ ਜਹਾਜ਼ ਚਲਾਉਣ ਲੱਗ ਗਏ? ਕਿਸੇ ਨੇ ਸਾਡੇ ਵਰਗਾ ਵੀ ਬਣਨਾ ਹੁੰਦਾ ਹੈ। ਸੋ ਇਸ ਕਰਕੇ ਅੱਜ ਜਿਹੜੇ ਬੱਚੇ ਜਿੱਤੇ ਨੇ, ਜਦੋਂ ਘਰੇ ਜਾਣਗੇ ਇਹਨਾਂ ਦੇ ਮਾਪੇ ਇਹਨਾਂ ਨੂੰ ਵਧਾਈਆਂ ਦੇਣਗੇ। ਹੋ ਸਕਦਾ ਪਹਿਲਾਂ ਇਹਨਾਂ ਦੇ ਮਾਪੇ ਇਹਨਾਂ ਨੂੰ ਇਸ ਕੰਮ ਤੋਂ ਰੋਕਦੇ ਹੋਣ ਕਿ ਬੇਟਾ ਆਪਾਂ ਨੇ ਕੀ ਲੈਣਾ ਹੈ ਜੇ ਕੰਮਾਂ ਤੋਂ, ਪੜ੍ਹਿਆ ਕਰੋ। ਪਰ ਨਾਲ ਨਾਲ ਆਹ ਵੀ ਜ਼ਰੂਰੀ ਹੈ ਕਲਚਰ ਐਕਟੀਵਿਟੀ। ਹਰ ਵਾਰੀ ਨੰਬਰ ਨਹੀਂ ਨਾ, ਸਾਨੂੰ ਪੜ੍ਹਾਈ ਜਾਂਦੇ ਆ, ਪੜ੍ਹਾਈ ਹੋਰ ਕੁਝ ਜਾਂਦੇ ਆ, ਜ਼ਿੰਦਗੀ 'ਚ ਕੰਮ ਕੁਝ ਹੋਰ ਆ ਰਿਹਾ ਹੈ। ਤੁਸੀਂ ਮੈਨੂੰ ਦੱਸ ਦਿਓ, a square plus b square plus 2ab the formula ਵਰਤ ਕੇ ਕਦੇ ਕੇਲੇ ਖਰੀਦੇ ਆ ਤੁਸੀਂ? ਨਾ, ਪੜ੍ਹਾਈ ਜਾਂਦੇ ਸਾਨੂੰ tan theta, cos theta. ਵੀ ਸਾਇੰਸ ਵਾਲਿਆਂ ਨੂੰ ਪੜ੍ਹਾ ਲਓ ਯਾਰ, ਉਹ ਪੜ੍ਹਾਈ ਜਾਂਦੇ ਸਾਨੂੰ। ਉਹ ਇੱਕ ਨਾ ਪੋਸਟਮੈਨ ਦੀਆਂ ਪੋਸਟਾਂ ਨਿਕਲੀਆਂ, ਡਾਕੀਏ ਰੱਖਣੇ ਸੀ, ਡਾਕੀਏ, ਪੋਸਟਾਂ ਨਿਕਲੀਆਂ। ਚਲੋ ਥਿਉਰੀ ਚ ਪਾਸ ਹੋ ਗਏ, ਕਹਿੰਦੇ ਜੀ ਇੰਟਰਵਿਊ ਹੋਊਗੀ। ਇੱਕ ਬੰਦਾ ਆਇਆ, ਉਹਦੀ ਇੰਟਰਵਿਊ ਆਈ। ਉਹ ਕਹਿੰਦੇ ਵੀ ਬਾਕੀ ਸਾਰਾ ਕੁਝ ਠੀਕ ਹੈ, ਕੁਆਲੀਫਿਕੇਸ਼ਨ ਠੀਕ ਹੈ, ਸਭ ਕੁਝ ਠੀਕ ਹੈ, ਇੰਟਰਵਿਊ ਹੈ। ਪਹਿਲਾ ਸਵਾਲ, ਧਰਤੀ ਤੋਂ ਚੰਦ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਫਿਰ ਮੇਰਾ ਜਵਾਬ ਹੈ ਜੀ। ਯਾਰ ਰੱਖਣਾ ਡਾਕੀਆ ਹੈ ਤੁਸੀਂ, ਪੁੱਛੀ ਜਾਂਦੇ ਧਰਤੀ ਤੋਂ ਚੰਦ ਤੱਕ ਦੀ ਦੂਰੀ, ਉਹਨੂੰ ਹੁਸ਼ਿਆਰਪੁਰ ਤੋਂ ਆਦਮਪੁਰ, ਭੋਗਪੁਰ ਪੁੱਛ ਲਓ, ਫਗਵਾੜਾ ਪੁੱਛ ਲਓ ਕਿੰਨੀ ਦੂਰ ਪੈਂਦਾ, ਉਹਨੇ ਚਿੱਠੀਆਂ ਵੰਡਣ ਜਾਣਾ ਉਹਨੇ।
ਸਾਡੇ ਸਿਲੇਬਸ 'ਚ ਹੀ ਹੋਰ ਕੁਝ ਪੜ੍ਹਾਈ ਜਾਂਦੇ ਆ। ਕੋਈ ਗੱਲ ਨਹੀਂ, ਹੌਲੀ ਹੌਲੀ ਅਸੀਂ ਸਿਲੇਬਸ ਨੂੰ ਪ੍ਰੈਕਟੀਕਲ ਕਰ ਰਹੇ ਹਾਂ, ਕਿਉਂਕਿ ਦੇਖੋ, ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਧੱਕੇ ਖਾ ਕੇ ਆਉਂਦੀ ਹੈ। ਪ੍ਰੈਕਟੀਕਲ ਜ਼ਿਆਦਾ ਕੰਮ ਜਿਹੜਾ ਤੁਹਾਨੂੰ ਪਰਫੈਕਟ ਬਣਾਉਂਦਾ ਹੈ। ਥਿਉਰੀ 'ਚ ਠੀਕ ਹੈ, ਥਿਉਰੀ ਵੀ ਬਹੁਤ ਜ਼ਰੂਰੀ ਹੈ, ਪਰ ਥਿਉਰੀ ਦੇ ਨਾਲ ਜਦੋਂ ਪ੍ਰੈਕਟੀਕਲ ਨਾਲ ਹੋਵੇ ਤਾਂ ਫਿਰ ਪਰਫੈਕਟ ਇੱਕ ਰਿਜ਼ਲਟ ਆਉਂਦਾ ਫਿਰ। ਸੋ ਪੜ੍ਹਾਈ 'ਚ ਵੀ ਤੁਸੀਂ ਦੇਖ ਲਿਓ, ਜਿਹੜੇ ਬੱਚੇ ਗਿੱਧੇ 'ਚ ਫਸਟ ਆਏ ਆ, ਜਿਹੜੇ ਲੁੱਡੀਆਂ 'ਚ ਫਸਟ ਆਏ ਆ, ਜਿਹੜੇ ਭੰਗੜਿਆਂ 'ਚ ਫਸਟ ਆਏ ਆ, ਜਿਹੜੇ ਕਵਿਤਾ 'ਚ ਫਸਟ ਆਏ, ਸ਼ਰਤ ਲਾ ਲਓ ਪੜ੍ਹਾਈ 'ਚ ਵੀ ਫਸਟ ਆਉਣਗੇ ਉਹ, ਕਿਉਂਕਿ ਉਹ ਸਾਰੇ ਪਾਸੇ ਹੁੰਦੇ ਆ। ਫਿਰ ਉਹ ਸਾਰੇ ਪਾਸੇ ਆਪਣੀ ਐਨਰਜੀ ਲਾਉਂਦੇ ਆ। ਉਹਨਾਂ ਨੂੰ ਚਾਅ ਹੁੰਦਾ, ਜਨੂਨ ਹੁੰਦਾ ਕੁਝ ਕਰਨ ਦਾ। ਸੋ ਜਨੂਨ ਤੋਂ ਬਿਨਾਂ ਨਹੀਂ ਗੱਲ ਹੋ ਸਕਦੀ। ਸੋ ਆਪਣਾ ਅਹਿਮੀਅਤ ਜ਼ਰੂਰ ਬਣਾ ਕੇ ਰੱਖੋ ਜਿੱਥੇ ਵੀ ਹੈਗੇ ਹੋ। ਤੁਹਾਡੇ ਬਿਨਾਂ ਸਰੇ ਨਾ, ਮਤਲਬ ਜਿੱਥੇ ਜਾਓ, ਮਤਲਬ ਸਰੇ ਨਾ। ਨਹੀਂ ਤਾਂ ਆਪਣਾ ਤਾਂ ਇਹ ਹਾਲ ਹੈ, आज भी बाजार से खाली हाथ वापस आ जाता हूं, आज भी बाजार से खाली हाथ वापस आ जाता हूं, पहले पैसे नहीं थे, अब ख्वाहिश नहीं है। ਸੋ ਖੁਆਇਸ਼ਾਂ ਤਾਂ ਰੱਖੀਏ ਕਿ ਬਾਜ਼ਾਰ ਚੋਂ ਕੁਝ ਲੈ ਕੇ ਤਾਂ ਆਈਏ, ਖੁਆਇਸ਼ਾਂ ਹੀ ਮਾਰ ਬੈਠੇ ਹਾਂ। ਜ਼ਿੰਦਗੀ ਦੇ ਇੰਨੇ ਝਮੇਲੇ ਪੈ ਗਏ, ਖਤਮ ਹੀ ਹੋ ਗਏ, ਸੁਪਨੇ ਹੀ ਖਤਮ ਹੋ ਗਏ। ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ, ਉਸ ਤੋਂ ਵੀ ਖਤਰਨਾਕ ਹੁੰਦਾ ਹੈ ਘਰੋਂ ਕੰਮ ਤੇ ਤੇ ਕੰਮ ਤੋਂ ਘਰ ਜਾਣਾ। ਕੁਝ ਨਵਾਂ ਕਰੀਏ, ਕੁਝ ਸਮਾਜ ਲਈ ਕਰੀਏ, ਆਪਦੇ ਲਈ ਤਾਂ ਹਰੇਕ ਕਰਦਾ। ਸੋ ਲੱਗੇ ਹੋਏ ਆ। ਮੈਨੂੰ ਚੰਗਾ ਲੱਗਿਆ ਜਦੋਂ ਮੈਨੂੰ ਇਨਵੀਟੇਸ਼ਨ ਦੇਣ ਆਏ ਡੀਏਵੀ ਕਾਲਜ ਦੀ ਪ੍ਰਬੰਧਕੀ ਕਮੇਟੀ, ਮੈਂ ਕਿਹਾ ਮੈਂ ਜ਼ਰੂਰ ਆਉਂਗਾ ਜੀ, ਕਿਉਂਕਿ ਮੈਨੂੰ ਤਾਂ ਪੁਰਾਣੇ ਦਿਨ ਯਾਦ ਆ ਗਏ। ਅਸੀਂ ਵੀ ਐਂ ਖੜੇ ਹੁੰਦੇ ਸੀ ਵੀ ਕਦੋਂ ਸਾਡੀ ਵਾਰੀ ਆਊਗੀ। ਫਿਰ ਉਸ ਤੋਂ ਬਾਅਦ ਇਹ ਦੇਖਦੇ ਸੀਗੇ ਵੀ ਕਦੋਂ ਸਾਡਾ ਰਿਜ਼ਲਟ ਆਊਗਾ। ਕਈ ਵਾਰੀ ਬੱਸ ਪਹਿਲਾਂ ਆ ਜਾਂਦੀ ਸੀ, ਰਿਜ਼ਲਟ ਲੇਟ ਹੁੰਦਾ ਸੀ। ਸਾਨੂੰ ਦੂਜੇ ਤੀਜੇ ਦਿਨ ਪਤਾ ਲੱਗਦਾ ਸੀ ਵੀ ਅਸੀਂ ਉੱਥੋਂ ਫਸਟ ਆਏ ਸੀ। ਗੱਲ ਫਸਟ ਆਉਣ ਦੀ ਨਹੀਂ, ਗੱਲ ਪਰਫਾਰਮੈਂਸ ਦੀ ਆ ਬਸ। ਅਸੀਂ ਤਾਂ ਪਰਫਾਰਮ ਕਰਕੇ ਬੱਸ ਚੜ੍ਹ ਜਾਂਦੇ ਸੀ, ਕਿਉਂਕਿ ਉਦੋਂ ਅੱਗੇ ਬੱਸ ਹੀ ਨਹੀਂ ਆਉਂਦੀ ਸੀ। ਫਿਰ ਘਰੇ ਨਹੀਂ ਪਹੁੰਚਦੇ, ਫਿਰ ਘਰੋਂ ਕੁੱਟ ਪੈਣੀ ਸੀ। ਤੁਸੀਂ ਤਾਂ ਵਧੀਆ ਸਕੂਲਾਂ 'ਚ ਪੜ੍ਹਦੇ ਹੋ, ਡੀਏਵੀ ਹੈ, ਇੱਥੇ ਵਧੀਆ ਪ੍ਰਬੰਧ ਹੈ, ਅਸੀਂ ਤਾਂ ਸਰਕਾਰੀ ਆ ਨਾ। ਪਰ ਇੱਕ ਗੱਲ ਹੈ, ਜੋ ਸਰਕਾਰੀਆਂ ਸਿੱਖਦੇ ਆ ਨਾ, ਉਹ ਪ੍ਰਾਈਵੇਟ ਵਾਲੇ ਨਹੀਂ ਸਿਖਾ ਸਕਦੇ।
ਪਹਿਲੀ ਗੱਲ ਤਾਂ ਇਹ ਕਿ ਜਦੋਂ ਘਰੋਂ ਚੱਲਦੇ ਆ ਸਕੂਲ ਵਾਸਤੇ, ਸਭ ਤੋਂ ਪਹਿਲਾ ਫੈਸਲਾ ਲੈਣਾ ਸਿਖਾਉਂਦੇ ਆ ਸਰਕਾਰੀ ਸਕੂਲ। ਡਿਸੀਜਨ ਮੇਕਿੰਗ ਪਾਵਰ ਬਣਾਉਂਦੇ ਆ ਉਹ, ਕਿ ਜਦੋਂ ਘਰੋਂ ਚੱਲਦੇ ਆ ਸਕੂਲ ਵੱਲ ਨੂੰ, ਰਾਹ 'ਚ ਫੈਸਲਾ ਕਰਨਾ ਹੁੰਦਾ, ਚਲੋ ਘਰੋਂ ਤਾਂ ਨਿਕਲ ਗਏ, ਸਕੂਲ ਅੱਜ ਜਾਣਾ ਹੈ ਜਾਂ ਨਾ। ਨਹੀਂ ਤਾਂ ਇਹ ਤਾਂ ਫੋਨ ਕਰ ਦਿੰਦੇ, ਅੱਜ ਤੁਹਾਡਾ ਬੱਚਾ ਨਹੀਂ ਆਇਆ। ਇਹ ਪਾਵਰ ਸਿਰਫ ਸਰਕਾਰੀਆਂ ਕੋਲੇ ਹੈ। ਫਿਰ ਜਾ ਕੇ ਪਹੁੰਚ ਕੇ ਇਹ ਫੈਸਲਾ ਕਰਨਾ ਹੁੰਦਾ, ਅੱਧੀ ਛੁੱਟੀ ਵੇਲੇ ਭੱਜਣਾ ਹੈ ਜਾਂ ਅੱਠਵੇਂ ਪੀਰੀਅਡ 'ਚ ਭੱਜੀਏ। ਫਿਰ ਇੱਕ ਪੋਲੀਟੀਕਲ ਫੈਸਲਾ ਵੀ ਲੈਣ ਵਾਸਤੇ ਸਰਕਾਰੀ ਸਕੂਲਾਂ 'ਚ ਸਿੱਖਿਆ ਮਿਲਦੀ ਹੈ ਵੀ ਇਕੱਲੇ ਭੱਜੀਏ ਜਾਂ ਪੰਜ ਸੱਤ ਨੂੰ ਨਾਲ ਲੈ ਲਈਏ, ਇੱਕ ਗਰੁੱਪ ਜਿਹਾ ਬਣਾ ਲਈਏ। ਫਿਰ ਇਹ ਫੈਸਲਾ ਕਰਨਾ ਹੁੰਦਾ ਸਾਰੀ ਛੁੱਟੀ ਵੇਲੇ ਲੜਾਈ ਕਿਹਦੇ ਨਾਲ ਕਰਨੀ ਹੈ। ਫਿਰ ਇਹ ਵੀ ਦੇਖਣਾ ਹੁੰਦਾ ਉਹਦੇ ਨਾਲ ਕਿੰਨੇ ਨੇ, ਜੇ ਉਹਦੇ ਨਾਲ ਜ਼ਿਆਦੇ ਨੇ ਭੱਜਣਾ ਕਿੱਧਰ ਦੀ ਹੈ। ਫਿਰ ਇਹ ਬੜੇ ਡਿਸੀਜਨ ਮੇਕਿੰਗ ਪਾਵਰਸ ਨੇ, ਸਰਕਾਰੀ ਸਕੂਲ ਹੀ ਸਿਖਾ ਸਕਦੇ ਆ ਇਹ। ਸੋ ਮੈਂ ਤਾਂ ਇਹੀ ਕਹਿਣਾ ਹੁੰਦਾ ਕਿ ਜਿੱਥੇ ਮਰਜ਼ੀ ਪੜ੍ਹੋ। ਅਸੀਂ ਹੁਣ ਪ੍ਰਾਈਵੇਟ ਸਕੂਲਾਂ ਨੂੰ ਕੋਈ ਮੈਂ ਨਿੰਦਦਾ ਨਹੀਂ, ਪਰ ਸਰਕਾਰੀ ਦੀ ਪੜ੍ਹਾਈ ਵੀ ਅਸੀਂ ਅਪਡੇਟ ਕਰ ਰਹੇ ਹਾਂ। ਟੀਚਰਸ ਬਹੁਤ ਅੱਛੇ ਨੇ, ਉਹਨਾਂ ਨੂੰ ਵੀ ਅਪਡੇਟ ਕਰ ਰਹੇ ਹਾਂ। ਅੱਗੇ ਲੋਕਾਂ ਦੀ ਮਰਜ਼ੀ ਹੈ ਕਿ ਉਹ ਇੱਥੇ ਪੜ੍ਹਾ ਲੈਣ ਜਾਂ ਉੱਥੇ ਪੜ੍ਹਾ ਲੈਣ, ਸਾਨੂੰ ਕੋਈ ਇਹਦੇ 'ਚ ਦਿੱਕਤ ਨਹੀਂ। ਬਾਕੀ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਜਿਹੜੀ ਵਿੱਦਿਆ ਹੈ, ਉਹ ਮਨੁੱਖ ਦਾ ਤੀਜਾ ਨੇਤਰ ਹੈ, ਤੀਜੀ ਅੱਖ ਖੁੱਲ੍ਹਦੀ ਹੈ ਉਹਦੇ ਨਾਲ। ਅੱਜ ਬਹੁਤ ਸਾਰੇ ਮੁਕਤਸਰ ਤੋਂ, ਚੰਡੀਗੜ੍ਹ ਤੋਂ, ਕਿੰਨੇ ਜ਼ਿਲ੍ਹਿਆਂ ਦੇ, ਅੱਠ ਜ਼ਿਲ੍ਹਿਆਂ ਦੇ ਬੱਚੇ ਆਏ ਹੋਣਗੇ, ਦੋ ਤਿੰਨ ਦਿਨਾਂ ਤੋਂ ਰਹਿੰਦੇ ਹੋਣਗੇ, ਆਪਸ 'ਚ ਬ੍ਰੇਨਸਟਾਰਮਿੰਗ ਹੋਊਗੀ, ਪਤਾ ਨਹੀਂ ਕਿੰਨੇ ਆਈਡੀਆਜ਼ ਨਿਕਲਣਗੇ ਅੱਗੇ ਦੀ ਅੱਗੇ। ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ। ਸੋ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਅਹਿਮੀਅਤ ਬਣਾਓ ਆਪਣੀ। ਐਲਨ ਮਸਕ ਨੂੰ ਜਾਣਦੇ ਹੋ? ਦੁਨੀਆ ਦਾ ਸਭ ਤੋਂ ਅਮੀਰ ਬੰਦਾ। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਉਹ ਅਸਤੀਫਾ ਦੇਣ ਆ ਗਈ, ਰਿਜ਼ਾਈਨ। ਕਹਿੰਦੀ ਮੈਂ ਰਿਜ਼ਾਈਨ ਕਰਨਾ ਹੈ। ਉਹ ਕਹਿੰਦਾ ਓਕੇ, ਰੱਖ ਦੇ। ਉਹਨੂੰ ਲੱਖ ਡਾਲਰ ਦੇਤਾ ਉਹਨੂੰ, ਕਹਿੰਦਾ ਜਾ ਦੁਨੀਆ ਦੀ ਸੈਰ ਕਰ ਆ, ਵਰਲਡ ਟੂਰ ਕਰ ਆ, ਬਾਅਦ 'ਚ ਡਿਸਾਈਡ ਕਰ ਲਾਂਗੇ ਤੇਰੇ ਰਿਜ਼ਾਈਨ ਬਾਰੇ। ਉਹਨੇ ਆਖਿਆ ਵਧੀਆ ਕੰਮ ਬਣ ਗਿਆ ਮੇਰਾ, ਨਾਲੇ ਤਾਂ ਰਿਜ਼ਾਈਨ ਹੋ ਗਿਆ, ਨਾਲੇ ਮੈਨੂੰ ਲੱਖ ਡਾਲਰ ਮਿਲ ਗਿਆ। ਉਹ ਚਲੀ ਗਈ, ਦੁਨੀਆ ਦਾ ਟੂਰ ਕਰਕੇ ਵਾਪਸ ਆ ਗਈ ਮਹੀਨੇ ਸਵਾ ਮਹੀਨੇ ਬਾਅਦ। ਕਹਿੰਦੀ ਜੀ ਮੈਂ ਆ ਗਈ, ਮੈਂ ਰਿਜ਼ਾਈਨ ਕੀਤਾ ਸੀ, ਦੱਸੋ ਫਿਰ। ਉਹ ਕਹਿੰਦਾ ਪਿਆ ਰਿਜ਼ਾਈਨ ਤੇਰਾ, ਅਸੈਪਟਡ।
ਰਿਜ਼ਾਈਨ ਤੇਰਾ ਮਨਜ਼ੂਰ ਕਰ ਲਿਆ। ਉਹ ਕਹਿੰਦੀ, ਜੇ ਐਕਸੈਪਟ ਹੀ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ। ਮੈਨੂੰ ਸਵਾ ਮਹੀਨੇ ਵਾਸਤੇ ਲੱਖ ਡਾਲਰ ਦੇ ਕੇ ਸਾਰੀ ਦੁਨੀਆ 'ਚ ਘੁਮਾਉਣ ਦਾ ਕੀ ਆਈਡੀਆ ਸੀ? ਐਲਨ ਮਸਕ ਕਹਿੰਦਾ, ਜਿਸ ਵੇਲੇ ਤੂੰ ਰਿਜ਼ਾਈਨ ਕਰਨ ਆਈ ਸੀ, ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕੀ ਅਹਿਮੀਅਤ ਹੈ। ਜਦੋਂ ਕਹਿੰਦਾ ਮੈਂ ਤੈਨੂੰ ਭੇਜਿਆ, ਜੇ ਤੇਰੀ ਅਹਿਮੀਅਤ ਹੁੰਦੀ, ਤੇਰੇ ਬਿਨਾਂ ਦਫ਼ਤਰ 'ਚ ਨਾ ਸਰਦਾ ਹੁੰਦਾ, 2 ਦਿਨਾਂ 'ਚ, 3 ਦਿਨਾਂ 'ਚ ਤਰਥੱਲੀ ਮੱਚ ਜਾਂਦੀ ਵੀ ਉਹ ਆਈ ਨਹੀਂ ਜੀ, 3 ਦਿਨ ਹੋ ਗਏ, ਦਫ਼ਤਰ ਦਾ ਬੁਰਾ ਹਾਲ ਹੈ, ਮੈਂ ਤੈਨੂੰ 3-4 ਦਿਨਾਂ ਬਾਅਦ ਵਾਪਸ ਬੁਲਾ ਲੈਂਦਾ। ਕਹਿੰਦਾ, ਸਵਾ ਮਹੀਨਾ ਹੋ ਗਿਆ, ਤੇਰੇ ਬਾਰੇ ਕਿਸੇ ਨੇ ਪੁੱਛਿਆ ਹੀ ਨਹੀਂ, ਜਾ, ਸ਼ਾਬਾਸ਼, ਨਿਕਲ ਜਾ। ਸੋ ਆਪਦੀ ਅਹਿਮੀਅਤ ਬਣਾਓ, ਤੁਹਾਡੇ ਬਿਨਾਂ ਸਰੇ ਨਾ। भीड़ में बहुत से चेहरे देखे हैं, एक चेहरे के पीछे इतनी भीड़ कभी नहीं देखी। ਸੋ ਕਰਾਊਡ ਪੁਲਰ ਬਣੋ, ਕਰਾਊਡ ਨਾ ਬਣੋ। ਔਰ ਮੈਂ ਸਪੈਸ਼ਲੀ ਅੱਜ ਮੇਰੇ ਨਾਲ ਕਰਮਜੀਤ ਅਨਮੋਲ ਆਇਆ, ਬਹੁਤ ਪੰਜਾਬੀ ਫਿਲਮਾਂ ਦਾ ਵਧੀਆ ਕਲਾਕਾਰ ਸੀ, ਦੋਨੋਂ ਇਕੱਠੇ ਹੀ ਪੜ੍ਹਦੇ ਹੁੰਦੇ ਸੀ। ਮੈਂ ਤਾਂ ਪੜ੍ਹਦਾ ਹੁੰਦਾ ਸੀ, ਮਤਲਬ ਕਰਮਜੀਤ ਵੀ ਨਾਲ ਹੁੰਦਾ ਸੀ। ਤੇ ਬਾਅਦ ਦੇ ਵਿੱਚ ਇਹ ਫਿਲਮਾਂ ਦੇ ਵਿੱਚ ਜਾਂ ਸਾਡੇ ਨਾਲ ਐਜ਼ ਐਨ ਆਰਟਿਸਟ ਕੰਮ ਕਰਦੇ ਰਹੇ। ਅਸੀਂ ਇੱਕ ਕਵਿਤਾ ਗਾਉਂਦੇ ਹੁੰਦੇ ਸੀ ਸੰਤ ਰਾਮ ਉਦਾਸੀ ਦੀ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਬੜੀ ਕਮਾਲ ਦੀ ਆਵਾਜ਼ ਹੈ ਕਰਮਜੀਤ ਦੀ, ਔਰ ਜਿਸ ਸ਼ਿੱਦਤ ਔਰ ਜਿਸ ਦਰਦ ਨਾਲ ਉਹ ਗਾਉਂਦਾ ਸੀ, ਮਤਲਬ ਜੱਜ ਤਾਂ ਚਲੋ ਜੱਜਮੈਂਟ ਕਰਦੇ, ਲੋਕ ਵੀ ਰੋਣ ਲੱਗ ਜਾਂਦੇ ਸੀ ਵੀ ਯਾਰ, ਵੀ ਜੇ ਆਹ ਮੁੰਡਾ ਫਸਟ ਨਾ ਆਇਆ, ਫਿਰ ਜੱਜਾਂ ਤੇ ਸ਼ੱਕ ਹੋ ਜਾਊਗਾ ਫਿਰ ਸਾਨੂੰ। ਸੋ ਮੈਂ ਅੱਜ ਦਾ ਮੌਕਾ, ਕਿਉਂਕਿ ਮੈਂ ਜਾਣਾ, ਅੰਮ੍ਰਿਤਸਰ ਜਾਣਾ ਹੈ, ਪਰ ਮੈਂ ਚਾਹੂੰਗਾ ਕਿ ਕਰਮਜੀਤ ਇੱਕ ਵਾਰੀ ਆ ਕੇ ਕੰਮੀਆਂ ਦੇ ਵਿਹੜੇ ਦੀ ਜਿਹੜੀ ਦੋ ਲਾਈਨਾਂ ਉਹਦੀਆਂ, ਪਲੀਜ਼। ਜ਼ੋਰਦਾਰ ਤਾੜੀਆਂ ਕਰਮਜੀਤ ਵਾਸਤੇ।